ਕੋਈ 350 ਮੀਟਰ ਹੋ ਗਿਆ ਹੋਣਾ ਤੇ ਇੰਨੇ ਸਾਟੀ ਦੇ ਹੋ ਗਏ ਇੰਨੀਆਂ ਹੀ ਟ੍ਰਾਫੀਆਂ ਹੋ ਗਈਆਂ ਵਾ ਤੇ ਜਿੱਤਿਆ ਤਾਂ ਮੈਂ ਬਹੁਤ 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 ਦੂਰੋਂ ਜੀ ਬੰਗਲੌਰੋਂ ਚਾਰ ਪੰਜ ਵਾਰੀ ਤੇ ਸੱਤ ਵਾਰੀ ਤੇ ਮੈਂ ਬੰਬਈਓਂ ਜਿੱਤ ਕੇ ਆਇਆ ਸੱਤ ਵਾਰੀ ਬੰਬਈਓਂ ਦਿੱਲੀਓਂ ਵੀ ਪਤਾ ਨਹੀਂ ਚਾਤਾ ਅੱਠ ਵਾਰੀ ਤੇ ਲਾਹੌਰ ਨਖਲਉ ਤੇ ਉਹ ਤੋਂ ਨਾ ਹੈਦਰਾਵਾਦੋਂ ਜਿੱਤ ਕੇ ਆਇਆ ਫੇਰ ਜੀ ਕਿੰਨੀ ਉਮਰ ਆ ਮੈਨਾਂ ਜੀ 71ਵਾਂ ਸਾਲ ਲਗਾ ਜੇ ਤੇ ਯਾ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲੋ ਤੇ ਉਸੇ ਪਾਸੇ ਮਨ ਲੱਗ ਜਾਂਦਾ ਕੀ ਤਰ੍ਹਾਂ ਆ ਗਿਆ ਕਿ ਤੁਹਾਡੀ ਉਮਰ ਦੇ ਕੁਹਾੜਾ ਫੇਰਦਾ ਨਾ ਰਾਜ ਬਹੁਤਾ ਤੇ ਉਹ ਕਰੀ ਜਾਂਦਾ ਮੇਰਾ ਸਰੀਰ ਮੇਰਾ ਸੈਟ ਕੁਹਾੜਾ ਕਰਦਾ ਵਾ ਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈਦੀ ਆ ਤੇ 4 ਕੋਏ ਹੀ 8 ਵਜੇ ਸੀ ਤਾਂ ਤੇ 8 ਵਜੇ ਤੋਂ ਆਣ ਕੇ ਫੇਰ 6-7 ਘੰਟੇ ਕੰਮ ਵੀ ਕਰੀਦਾ ਲੱਕੜ ਦਾ ਕਿੰਨੇ ਕਿਲੋਮੀਟਰ ਰੋਜ਼ ਦੌੜ ਲਾਂਦੇ ਸੀ ਮੈਂ ਜੀ ਉਹ 25 30 ਕਿਲੋਮੀਟਰ ਤੇ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਦੂਜੇ ਤੀਜੇ ਦਿਨ ਮੈਂ 25 ਕਿਲੋਮੀਟਰ 20 ਕਿਲੋਮੀਟਰ ਇਹ ਲਾਉਣੀ ਲਾਉਣੀ ਆ ਭਾਵੇਂ ਜੋ ਮਰਜ਼ੀ ਹੋ ਜੇ ਤੇ ਜਿੱਦਣ ਮੇਰੀ 42 ਕਿਲੋਮੀਟਰ ਦੌੜਾ ਉਹ ਮੈਂ ਮਹੀਨੇ ਚ ਲਾਉਣੀਆ ਤਿੰਨ ਵੱਧ ਨਹੀਂ ਲਾਉਣੀ ਤਿੰਨ ਲਾਉਣੀਆ ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ ਮੈਂ 42 ਕਿਲੋਮੀਟਰ ਛੱਡ ਦੇਣੀ ਆ ਤੰਦਰੁਸਤੀ ਚਾਹੀਦੀ ਆ ਬਾਕੀ ਪੰਜ ਪੰਜ 골ਡ ਮੈਡਲ ਲਏ ਆ ਜੀ ਮੈਂ ਪੰਜ ਪੰਜ 골ਡ ਮੈਡਲ ਮੈਂ ਜਿੱਥੇ ਵੀ ਜਾਂਦਾ ਰਿਆਂ ਨਖਲੌਂ ਗਿਆ ਉਥੋਂ 5 골ਡ ਮੈਡਲ ਐ ਹਾਂਜੀ ਲਾਹੌਰ ਗਿਆ ਉਥੋਂ 5 골ਡ ਮੈਡਲ ਐ ਇਥੋਂ ਜੀ ਨਖਲੌਂ ਤੋਂ ਉਥੋਂ ਵੀ 5 ਬੰਗਲੌਰ ਤੋਂ 5 ਮਨੇ ਜਿੱਥੇ ਜਾਂਦਾ ਨੇ 5-5 골ਡ ਮੈਡਲ ਮੈਂ ਲੈਂਦਾ ਰਿਆਂ ਫਿਰ ਤੁਸੀਂ ਲੱਕੜ ਦਾ ਕੰਮ ਕਰਦੇ ਹੋ ਇਹਦੇ ਵਾਸਤੇ ਕੋਈ ਪੈਸੇ ਵੀ ਚਾਹੀਦੇ ਹੁੰਦੇ ਆ ਜਦੋਂ ਤੁਸੀਂ ਬਾਹਰ ਜਾਂਦੇ ਹੋ ਫਿਰ ਉਹ ਕਿੱਦਾਂ ਮੈਨੇਜ ਕਰਦੇ ਹੋ ਮੋਜੀ ਫਿਰ ਇਤਨਾ ਵਾਪੇ ਮੇਰੀ ਸਪੋਰਟ ਬੜੀ ਕਰਦੇ ਆ ਵਿਆਹ ਚ ਪੇੜ ਤੋਂ ਆ ਹਾਂਜੀ ਹਰਜੀਤ ਸਿੰਘ ਪਿਆਰੇ ਸਪਾਰ ਸਿੰਘ ਸਪਾਰ ਸਿੰਘ ਟੀਮ ਸਾਹਿਬ ਬਹੁਤ ਮਾਣ ਕਰਦੇ ਮੇਰੇ ਤੇ ਮੈਨੂੰ ਹੁਣ ਵੀ ਆਖੜੇ ਆ ਹੁਣ ਪਿੱਛੇ ਨਾਲ ਕੋਣ ਤੁਹਾਡੇ ਜਾਂਦਾ ਜਦੋਂ ਗੇਮਰ ਇਹ ਜੀ ਮੇਰਾ ਪਤੀ ਆ ਇੱਕ ਮੋਨੂ ਨਾਲ ਜਾਂਦਾ ਮੇਰੇ ਉਹੋ ਹੀ ਮੈਨੂੰ ਖੜਦਾ ਉਹੋ ਹੀ ਲਿਆਉਂਦਾ ਤੇ ਉਹੋ ਹੀ ਮੈਨੂੰ ਇਸ਼ਾਰੇ ਕੰਮ ਸਿਖਾਉਂਦਾ ਜੀ ਕਿੰਦੀ ਖੁਸ਼ੀ ਮਿਲਦੀ ਕਰਦੇ ਮੈਡਲ ਜਿੱਤ ਕੇ ਜਦੋਂ ਮੈਡਲ ਜਿੱਤ ਕੇ ਲਿਆਈਦਾ ਤਾਂ ਫਿਰ ਤੇ ਦੇਲੇ ਇਤਰਾ ਹੋ ਜਾਂਦਾ ਵੀ ਕੋਈ ਗੱਲ ਹੀ ਜੇ ਕੋਈ ਸਾਰਾ ਮੁਲਕ ਹੀ ਭੈ ਨਸਾ ਨਾ ਕਰਿਓ ਕੋਈ ਵੀ ਨਸਾ ਨਾ ਕਰਿਓ ਕਿਹੜਿਆ ਖਡਾਰੀ ਬਣ ਜਾ ਇਹ ਖਿਡਾਰੀ ਦਾ ਬਹੁਤ ਮੋਲਵਾ ਖਿਡਾਰੀ ਬਣੋ ਜੀ ਤੇ ਬਾਕੀ ਉਹਦੀ ਉਹਦੇ ਹੱਥ ਵਾਸਾ ਤੰਦਰੁਸਤ ਨਹੀਂ ਕੇਵਲ ਇਦਾਂ ਨਹੀਂ ਹੈ ਜੀ ਗੱਲ ਵਾਖਰੇ ਉਦੋਂ ਮੈਂ ਦੂਜੇ ਨੰਬਰ ਤੇ ਆਇਆ ਤੇ ਭਰਾ ਵੀ ਗਵਾਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਗਿਆ ਬਾਹਰ ਪਹਿਲਾਂ ਖੇਡਾਂ ਚ ਪਰਵਾਨੀ ਕਰਦੇ ਇੱਕ ਵੱਡੀਆਂ ਖੇਡਦੇ ਸੀ ਮੇਰੇ ਚਾਚੇ ਵੀ ਮੇਰਾ ਪਿਤਾ ਜੀ ਬਹੁਤ ਕਬੱਡੀ ਖੇਡਦਾ ਸੀ ਕੋਲਦਾ ਬਹੁਤ ਵਧੀਆ ਸੀ ਤੇ ਗਾੜੀ ਫੇਕ ਮਾਲਕ ਦੀ ਕਿਰਪਾ ਮਵੀ ਹੈ ਕੋਈ 20 25 ਸਾਲ ਕਬੱਡੀ ਖੇਡੀ ਇੱਕ ਸ਼ਰਿੰਦਰ ਸਿੰਘ ਆ ਐਵੇਂ ਤੋਂ ਤੇ ਉਹ ਵੀ ਮੇਰੇ ਨਾਲ ਹੀ ਆ ਜੀ ਮੈਂ ਸਤਾਦ ਹੀ ਕਹਿਣਾ ਉਹਨੂੰ ਤੇ ਉਹ ਵੀ ਉਹਦੇ ਨਾਲ ਹੀ ਮੈਂ ਬਾਬਾ ਚੇਰ ਕਬੱਡੀ ਖੇਡੀ ਹੈ ਤੇ ਹੁਣ ਇਸ ਟਾਈਮ ਤੇ ਤੇ ਉਹ ਮੇਰੇ ਹਿਸਾਬ ਨਾਲ ਉਹਨੂੰ ਦੱਸਿਆ ਨਹੀਂ ਨਹੀਂ ਤੇ ਉਹਨੇ ਆ ਜਾਣਾ ਸੀ ਹੁਣੇ ਨਾ ਬਾਕੀ ਮੈਂ ਬੱਕਰੀਆਂ ਦਾ ਦੁੱਧ ਵੀ ਮੋਤੀ ਪਿਉਣਾ ਲੋਕਾਂ ਨੂੰ ਵੀ ਜਾਓ ਜਿਹੜਾ ਮਰਜ਼ੀ ਚੋ ਕੇ ਲੈ ਜਾਓ ਜੀ ਤੇ ਦੁਨੀਆ ਠੀਕ ਹੋ ਜਾਂਦੀ ਹੈ